ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਭਾਰਤ ਦਾ ਨੈਲਸਨ ਮੰਡੇਲਾ ਕਰਾਰ ਦਿੱਤਾ ਗਿਆ ਹੈ... ਨੈਲਸਨ ਮੰਡੇਲਾ ਸਾਊਥ ਅਫਰੀਕਾ ਦੇ ਉਹ ਉੱਘੇ ਲੀਡਰ ਸਨ, ਜਿਨ੍ਹਾਂ ਨੇ ਵਿਤਕਰੇ ਖਿਲਾਫ ਬਹੁਤ ਵੱਡੀ ਲੜਾਈ ਲੜੀ ਸੀ... ਮੋਦੀ ਸਾਹਬ ਦੇ ਇਸ ਬਿਆਨ ਕਰਕੇ ਬਾਦਲ ਸਾਹਬ ਨੂੰ ਤਾਕਤ ਤਾਂ ਕੀ ਮਿਲਣੀ ਹੈ, ਉਹ ਇੱਕ ਮਜ਼ਾਕ ਦਾ ਵਿਸ਼ਾ ਬਣ ਗਏ ਨੇ... ਇਸ ਬਿਆਨ ਦੀ ਸ਼ਲਾਘਾ ਘੱਟ ਅਤੇ ਆਲੋਚਨਾ ਜ਼ਿਆਦਾ ਹੋ ਰਹੀ ਹੈ... ਕੁਝ ਲੋਕਾਂ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਨੇ ਨੈਲਸਨ ਮੰਡੇਲਾ ਦੀ ਇੱਕ ਤਰੀਕੇ ਨਾਲ ਬੇਇੱਜ਼ਤੀ ਕੀਤੀ ਹੈ... ਕੁਝ ਹੋਰ ਲੋਕਾਂ ਨੇ ਵਿਅੰਗਮਈ ਢੰਗ ਨਾਲ ਇਹ ਟਿੱਪਣੀ ਕੀਤੀ ਹੈ ਕਿ ਜ਼ਾਹਿਰ ਹੈ ਕਿ ਮੋਦੀ ਸਾਹਬ ਨੂੰ ਮਜ਼ਾਕ ਵੀ ਕਰਨਾ ਆਉਂਦਾ ਹੈ... ਹਾਂ, ਅਕਾਲੀ ਦਲ ਜ਼ਰੂਰ ਇਸ ਬਿਆਨ ਦਾ ਲਾਹਾ ਲੈਣ ਦੀ ਕੋਸ਼ਿਸ਼ ਕਰ ਰਿਹਾ ਹੈ... ਇਸ ਬਿਆਨ ਦੀ ਇਸ ਕਰਕੇ ਵੀ ਕਈ ਪਾਸਿਓਂ ਨਿਖੇਧੀ ਹੋ ਰਹੀ ਹੈ, ਕਿਉਂਕਿ ਇਹ ਉਸ ਵੇਲੇ ਦਿੱਤਾ ਗਿਆ ਹੈ ਜਿਸ ਵੇਲੇ ਪੰਜਾਬ 'ਚ ਸਿਆਸੀ, ਆਰਥਿਕ ਅਤੇ ਸਮਾਜਿਕ ਹਾਲਾਤ ਬਹੁਤ ਮਾੜੇ ਨੇ... ਪਿਛਲੇ ਇੱਕ ਹਫਤੇ ਤੋਂ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਰੇਲਾਂ ਦੀਆਂ ਪਟੜੀਆਂ ਅਤੇ ਸੜਕਾਂ 'ਤੇ ਜਾਮ ਲਾਏ ਹੋਏ ਨੇ ਔਰ ਜਿਸ ਵੇਲੇ ਮੋਦੀ ਸਾਹਬ ਇਹ ਬਿਆਨ ਦੇ ਰਹੇ ਸਨ, ਉਸ ਵੇਲੇ ਪੰਜਾਬ 'ਚ ਇੱਕ ਹੋਰ ਕਿਸਾਨ ਵੱਲੋਂ ਖੁਦਕੁਸ਼ੀ ਕਰਨ ਦੀਆਂ ਖਬਰਾਂ ਆ ਰਹੀਆਂ ਸਨ... ਉੱਧਰ ਬਾਦਲ ਸਾਹਬ ਨੂੰ ਡੇਰਾ ਸੱਚਾ ਸੌਦਾ ਮੁਖੀ ਉੱਪਰ ਚੱਲ ਰਹੇ ਵਿਵਾਦ ਵਾਸਤੇ ਵੀ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ... ਵੈਸੇ ਵੀ ਬਾਦਲ ਸਾਹਬ ਵਰਗੇ ਲੀਡਰ ਦੀ ਨੈਲਸਨ ਮੰਡੇਲਾ ਵਰਗੇ ਸ਼ਖਸ ਨਾਲ ਬਰਾਬਰੀ ਕਰਨੀ ਬਿਲਕੁਲ ਢੁਕਦੀ ਨਹੀਂ... ਨੈਲਸਨ ਮੰਡੇਲਾ ਨੇ ਆਪਣੀ ਸਾਰੀ ਜ਼ਿੰਦਗੀ ਮੁਲਕ ਅਤੇ ਮੁਲਕ ਦੇ ਲੋਕਾਂ ਦੀ ਬਿਹਤਰੀ ਵਾਸਤੇ ਲਾ ਦਿੱਤੀ ਹੈ... ਭਾਵੇਂ ਉਹਨਾਂ ਦੀਆਂ ਤਿੰਨ ਸ਼ਾਦੀਆਂ ਸਨ ਅਤੇ 6 ਬੱਚੇ ਸਨ, ਉਹਨਾਂ ਚੋਂ ਕਿਸੇ ਉੱਤੇ ਵੀ ਪਰਿਵਾਰਵਾਦ ਦਾ ਇਲਜ਼ਾਮ ਨਹੀਂ ਲੱਗਦਾ... ਇੱਧਰ ਪੰਜਾਬ 'ਚ ਬਾਦਲ ਸਾਹਬ ਬਾਰੇ ਜੇ ਕੋਈ ਵੀ ਗੱਲ ਹੁੰਦੀ ਹੈ ਤਾਂ ਉਹ ਸਿਰਫ ਪਰਿਵਾਰਵਾਦ ਦੀ ਹੀ ਗੱਲ ਹੁੰਦੀ ਹੈ... ਸਾਰਿਆਂ ਨੂੰ ਹੈਰਾਨਗੀ ਇਹ ਵੀ ਹੈ ਕਿ ਮੋਦੀ ਸਾਹਬ ਨੇ ਇਹ ਟਿੱਪਣੀ ਕਿਉਂ ਕੀਤੀ ਅਤੇ ਉਹ ਵੀ ਇਸ ਵੇਲੇ ਕਿਉਂ ਕੀਤੀ।